ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਜੋ ਵੀ ਭੈਣ ਭਰਾ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਦੀ ਵੀਰ ਪਿੰਡ ਨਵਾਂ ਪਿੰਡ ਫਤਿਹਪੁਰ, ਨਾਲ ਲੱਗਦਾ ਅਲਗੋਂ ਕਲਾਂ, ਅਲਗੋਂ ਕੋਠੀ, ਸਾਰੇ ਪਿੰਡ ਨੇੜੇ ਨੇੜੇ ਹੀ ਆ। ਬਾਈ ਸਾਹਿਬ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਇੱਕ ਬਾਈ ਤੇਈ ਕਿਲੋ ਦੁੱਧ ਵਾਲੀ ਵੈੜ ਦੱਸ ਰਹੇ ਨੇ, ਦੂਜਾ ਸੂਆ, ਕੋਈ ਅੱਠ ਦਸ ਦਿਨ ਦਾ ਸਮਾਂ ਰਹਿ ਗਿਆ ਸੂਣ ਵਿੱਚ। ਸਾਰੀ ਡਿਟੇਲ ਲੈ ਕੇ ਦਿੰਨੇ ਆਪਣੇ ਵੀਰਾਂ ਨੂੰ। ਬੇਨਤੀ ਕਰਦੇ ਆ, ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਫਰਜ਼ ਹੈ ਜੀ ਤੁਹਾਡਾ, ਪੈਸੇ ਲਾਉਣੇ ਹੁੰਦੇ ਆ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਆ ਕਰੋ ਤੇ ਅੱਗੇ ਸ਼ੇਅਰ ਜਰੂਰ ਕਰਿਆ ਕਰੋ, ਬੇਨਤੀ ਨੂੰ ਪ੍ਰਵਾਨ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੁੰਦਾ। ਆਓ ਕਰਦੇ ਆਪਣੇ ਵੀਰ ਨਾਲ ਗੱਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ ਜੀ।
ਵਧੀਆ, ਮਾਲਕ ਦੀਆਂ ਰਹਿਮਤਾਂ ਗੁਰੂ ਨਾਨਕ ਦੀਆਂ।
ਚਲੋ ਸ਼ੁਕਰ ਹੈ। ਹੋਰ ਸੁਣਾਓ?
ਠੀਕ ਠਾਕ, ਮਾਲਕ ਕਿਰਪਾ ਹੈ।
ਤੇ ਵਿਕੀ ਜਾਂਦਾ ਮਾਲ ਫਿਰ?
ਵਿਕੀ ਜਾਂਦਾ ਏ, ਇੱਥੋਂ ਲਾਗੋਂ ਬੰਨੇ ਭਰਾ ਆਉਂਦੇ ਲਈ ਜਾਂਦੇ ਆ।
ਹੂੰ।
ਤੇ ਜਿਹੜੀ ਇਸ ਤਰ੍ਹਾਂ ਕੋਈ ਹੁਣ ਤੈਨੂੰ ਪਾਇਆ ਸੀ ਤਿੰਨਾਂ ਦੇ, ਇੱਕ ਝੋਟੀ ਸੀ, ਉਹ ਲੈ ਗਏ ਆ, ਇਹ ਆਪਣੇ ਕੋਲ ਇਸ ਟਾਈਮ ਤੇ।
ਕੋਈ ਇੱਕ ਅੱਧੀ ਵੀਡੀਓ ਵਿੱਚ ਪਾ ਲੈਂਦੇ। ਹਾਂਜੀ,
ਮੈਂ ਕਿਹਾ ਪਾ ਦਈਏ, ਤੁਹਾਨੂੰ ਆਖਿਆ ਹੈ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਪਹਿਲਾਂ ਐਡਰੈਸ ਦੱਸ ਕੇ ਨੋਟ ਕਰਾਈਏ।
ਪਿੰਡ ਵੀਰ ਜੀ ਆਪਣਾ ਅਲਗੋਂ ਆ, ਨਵਾਂ ਪਿੰਡ ਵੀ ਨਾਲ ਆ, ਵਾੜਾ ਤੇਲੀਆਂ ਵਾਲਾ ਵੀ ਨਾਲ ਆ, ਡਿੱਬੀਪੁਰਾ ਵੀ ਨਾਲ ਆ, ਕੋਠੀ ਵੀ ਨਾਲ ਆ।
ਅਲਗੋਂ ਕਲਾਂ, ਹਾਂ ਹਾਂ, ਅੱਛਾ, ਸਾਰੇ ਪਿੰਡ ਪਿੰਡ ਨਾਲ ਲਾਗੋ ਲਾ।
ਆ ਜਿਹੜੀ ਮੇਨ ਸੜਕ ਆ, ਇਹਦੇ ਨਾਲ ਹੀ ਆਪਣੀ ਬਹਿ ਗਿਆ, ਠੀਕ ਹੈ।
ਤੇ ਮੋਬਾਈਲ ਨੰਬਰ?
ਇਹ ਅਠੱਤਰ ਸੱਤ ਸੌ ਇਕਾਨਵੇਂ ਛੇ ਹਜ਼ਾਰ ਸੱਤ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਆ ਗਈ?
ਵੀਰ ਜੀ ਉਹਨਾਂ ਦੇ ਕਿਹਾ ਜੇ ਦੂਜਾ ਸੂਆ ਏ, ਪਰ ਦੂਜੇ ਸੂਏ ਵਹਿ ਵਹਿੜਿਆ, ਉਹ ਤਾਂ ਕਹੇ ਅਸੀਂ ਪੰਜੀ ਛੱਬੀ ਕਿਲੋ ਚੋਂਦੇ ਰਹੇ ਆ, ਕੱਢੂਗੀ ਵੀ, ਗਰੰਟੀ ਵੀ ਆ।
ਹਾਂਜੀ, ਹਾਂ
ਪਰ ਬਾਕੀ ਵੀਰ ਨੇ ਜਿੰਨੇ ਆਪਦੀ ਪਛਾਣ ਕਰੋ ਕੋਈ।
ਹਾਂ ਹਾਂ, ਤਸੱਲੀ ਨਰਖ ਪਰ ਕਰੋ ਆਪਣੀ।
ਹੁਣ ਤੁਸੀਂ ਵੀ ਨਿੱਤ ਪਾਉਂਦੇ ਵੇਖੋ ਇੰਨੇ ਵਾਲੀ ਹੈਗੀ ਕਿ ਨਹੀਂ ਹੈਗੀ, ਤੇ ਬਾਕੀ ਵੇਖੋ ਠੰਡੀ ਠੁੰਡੀ ਬਹੁਤ ਵਹਿੜਿਆ ਆ ਵੇਖ ਲੈ।
ਹਾਂ, ਲੈ ਕਿਆ ਬਾਤਾਂ।
ਤੇ ਆਹ ਢਿੱਲਾਂ ਵੇਖੋ, ਇੱਧਰ ਵੇਖੋ, ਵੇਖ ਕਿੰਨੀਆਂ ਢਿੱਲਾਂ ਤੇ ਫੁੱਟ ਫੁੱਟ ਬਾਹਰ ਨੂੰ ਆਉਣੀ ਹੈ, ਮਤਲਬ ਇਹ ਨਹੀਂ ਕੋਈ
ਅੱਛਾ ਜੀ, ਵਾਕਈ ਢਿੱਲ ਹੈਗੀ ਆ, ਅਜੇ ਸੁਣਦੀ ਨਹੀਂ ਆ।
ਅੱਠ ਦਿਨ ਪਏ ਦੇ ਹਲੇ ਮਤਲਬ ਟਾਈਮ ਦੇ ਵਿੱਚ।
ਹੂੰ, ਖੁੱਲ ਗਏ, ਤੋਰਾ ਤਰਾ ਕਰਾਈਏ ਚੈੱਕ।
ਲਓ ਜੀ,
ਲਓ ਭਾਈ ਸੱਜਣੋ, ਅੱਠ ਦਿਨ ਦਾ ਸਮਾਂ ਜੋ ਪਿਆ ਏ ਵੀਰ ਕਹਿੰਦਾ, ਤੇ ਸੂਹ ਚ ਢਿੱਲ ਢੂਲ ਜਿਹੜੀ ਆਰਡਰ ਕੁਆਲਿਟੀ ਆ ਚੰਗੀ, ਦੇਖ ਸਕਦੇ ਤੁਸੀਂ। ਲਓ ਜੀ, ਕਿਆ ਬਾਤਾਂ, ਵਾਕਈ ਤੋਹਫਾ ਹੀ ਇਹਦੇ।
ਆ ਵੇਖ, ਆ ਵੇਖੋ, ਜਿੱਦਾਂ ਮਰਜ਼ੀ ਬੋਲ ਲੈ। ਇੱਧਰ ਵੇਖੋ, ਆ ਢਿੱਲਾ ਵੇਖੋ।
ਲਓ ਜੀ, ਥੱਲੇ ਬਹਿ ਕੇ ਵਿਖਾਵਾਂ। ਹਾਂ, ਇਸ ਤਰ੍ਹਾਂ ਬਹਿ ਤੇ ਵਧੀਆ,
ਲਓ ਜੀ।
ਇਧਰ ਨੂੰ ਕਰੋ ਹੋੜਾ। ਲਓ ਜੀ, ਕਿਆ ਬਾਤਾਂ ਇਹਦੇ। ਇਹ ਨਹੀਂ ਸੀਲ ਸਾ ਗਿਆ ਨਹੀਂ ਹੈਗੀ ਕੋਈ ਚੀਜ਼, ਸੀਲ ਪੂਰੀ ਬਰੀਡ। ਤੇ ਨਸਲ ਕਿਹੜੀ? ਜਰਸੀ ਆ ਗਈ।
ਕ੍ਰੋਸ ਵੀਰ ਜੀ ਆਉਣੀ ਆਪਾਂ।
ਕ੍ਰੋਸ ਜੀ ਚ ਆ ਗਈ ਹਨਾ, ਐਚ ਐਫ ਤੇ ਜਰਸੀ ਦਾ ਕ੍ਰੋਸ ਆ ਗਿਆ। ਮੋੜ ਲਿਆਓ ਸੱਜਣੋ, ਜਰਸੀ ਤੇ ਐਚ ਐਫ ਨਸਲ ਦਾ ਦੋਵੇਂ ਕ੍ਰੋਸ ਆ ਗਿਆ। ਠੀਕ ਆ ਮੇਰੇ ਵੀਰ, ਦੁੱਧ ਤੇ ਘਰ ਵਾਲਿਆਂ ਦੇ ਮੁਤਾਬਕ ਹੀ ਆ ਛੱਬੀ ਸਤਾਈ ਕਿਲੋ। ਬਾਕੀ ਮੇਰਾ ਵੀਰ ਕੋਈ ਵੀ ਲੈਂਦਾ ਆਪਣੀ ਸਮਝ ਲਾਏ, ਸਾਰੇ ਸੂਝਵਾਨ ਨੇ, ਆਪਦੀ ਸਮਝ ਦੇ ਨਾਲ ਖਰੀਦਦਾਰੀ ਕਰਿਆ ਕਰੋ। ਥਣ ਥੁਣ ਤੇ ਠੰਡੀ ਸੀਲ ਪੂਰੀ ਆ ਤੇ ਦੁੱਧ ਵਾਲੀ ਆ ਆਈਟਮ। ਬਾਕੀ ਫਿਰ ਰੇਟ ਦੀ ਰਹਿ ਗਈ ਗੱਲ ਜੀ, ਕਿੰਨਾ ਕਰ ਦਈਏ?
ਰੇਟ ਤਾਂ ਵੀਰ ਜੀ ਜੇ ਬਾਜ਼ਾਰ ਦੇ ਹਿਸਾਬ ਨਾਲ ਚੱਲੀਏ ਭਾਵੇਂ ਅੱਸੀ ਕਰ ਪਝੱਤਰ ਕਰ, ਆਪਾਂ ਸੱਤਰ ਹਜ਼ਾਰ ਕਰਨਾ ਹੈ, ਜਿਹਦੇ ਵਿੱਚੋਂ ਕੋਈ ਮਾਨਤਾਨ ਕਰ ਦਿਆਂਗੇ।
ਹਾਂ, ਅੱਛਾ ਜੀ, ਠੀਕ ਆ।
ਬਾਕੀ
ਕਿੰਨਾ ਛੱਡ ਕੇ ਮਾਣ? ਪੰਜ ਹਜ਼ਾਰ ਛੱਡ ਦਈਏ, ਜ਼ਿਆਦਾ ਨਹੀਂ।
ਪੰਜ ਜ਼ਿਆਦਾ ਧੱਕਾ ਹੋ ਜਾਣਾ।
ਨਹੀਂ ਜਾਣ ਕੇ ਚਲੋ, ਵਾਹਵਾ ਚਿਰ ਬਾਅਦ ਵੀਡੀਓ ਪਾਤੀ ਆ।
ਚੱਲ ਜੇ ਤੂੰ ਆਖਦਾ ਫਿਰ ਵੇਖ ਲਾ।
ਲਓ ਭਾਈ ਸੱਜਣੋ, ਪੈਂਹਠ ਹਜ਼ਾਰ ਦੀ ਹਾਂ ਨਾ ਇਹ ਵੱਛੀ ਮਿਲ ਜੂਗੀ। ਆਪਣੀ ਨਰਖ ਪਰਖ ਕਰਕੇ ਤਸੱਲੀ ਪਿੰਡ ਅਲਗੋਂ ਕਲਾਂ ਪਹੁੰਚ ਕੇ ਬਾਈ ਗੁਰਸਾਹਿਬ ਸਿੰਘ ਦੇ ਫਾਰਮ ਤੇ ਤੇ ਖਰੀਦਦਾਰੀ ਕਰ ਲਓ।
ਆ ਲਾਗੋਂ ਇੱਕ ਦਿਖਾ ਦੋ,
ਤੇ ਆਰਡਰ ਕੁਆਲਿਟੀ ਦੇ ਥਣ ਥੁਣ ਬਹੁਤ ਸੋਹਣੇ ਆ, ਦੇਖ ਸਕਦੇ ਤੁਸੀਂ।
ਥਣ ਦੀ ਵਿਰਲਾਂ ਵੇਖੋ,
ਲਓ ਜੀ, ਕਿਆ ਬਾਤ ਆ, ਚਾਰੇ ਥਣ ਇੱਕੋ ਜਿਹੇ ਗੈਪ ਤੇ ਆ। ਤੇ ਮਗਰੋਂ ਵੀ ਦੇਖ ਸਕਦੇ ਜੀ ਕਿੰਨੀ ਹੁਣੋਂ ਹੀ ਬਾਹਰ ਆਈ ਤੇ ਜੇ ਅੱਠ ਦਿਨ ਲੈ ਗਈ ਤੇ ਵਾਕਿਆ ਜੀ ਚੀਜ਼ ਹੈ ਕੋਈ ਚੀਜ਼ ਦੇ ਪੈਸੇ ਮੰਗੇ ਨੇ।
ਹਲੇ ਫੁੱਟ ਫੁੱਟ ਇਸ ਤਰ੍ਹਾਂ ਬਾਹਰ ਹੋਣੀ ਜੀ ਬਾਹਰ ਨੂੰ।
ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।